ਕਬੀਰ ਸੰਤਨ ਕੇ ਝੁੱਗੀਆਂ ਭਲੇ, ਭੱਠ ਕੁਸਤੀ ਗਾਓ। ਜਿੱਥੇ ਕੋਈ ਸੰਤ ਗੁਰਮੁਖ ਰੱਬ ਦਾ ਪਿਆਰਾ ਨਾਮ ਜਪਦਾ, ਝੌਂਪੜੀ ਉਹ ਝੁੱਗੀ ਭਾਗਾਂ ਵਾਲੀ ਹੈ, ਭਲੀ ਹੈ, ਚੰਗੀ ਹੈ। ਭੱਠ ਕੁਸਤੀ ਗਾਓ, ਪਰ ਜਿੱਥੇ ਪਰਮੇਸ਼ਰ ਦਾ ਨਾਮ ਨਹੀਂ, ਉੱਥੇ ਤੇ ਐ ਜਿਵੇਂ ਭੱਠ ਬਲਦਾ, ਅੱਗ ਬਲਦੀ ਹੋਵੇ। ਆਗ ਲੱਗੋ ਤੇ ਧੌਲ ਹਰ, ਜੇ ਨਾਹੀ ਹਰ ਕੋ ਨਾਉ। ਜਿੱਥੇ ਹਰੀ ਦਾ ਨਾਮ ਨਹੀਂ, ਪਰਮੇਸ਼ਰ ਦਾ ਨਾਮ ਨਹੀਂ, ਬੰਦਗੀ ਨਹੀਂ, ਭਾਵੇਂ ਸੋਨੇ ਦੇ ਮਹਿਲ, ਸੰਗਮਰਮਰ ਦੀਆਂ ਮਹਿਲ ਮਾੜੀਆਂ ਹੋਣ, ਉਹਨਾਂ ਦਾ ਕੋਈ ਲਾਭ ਨਹੀਂ ਉੱਥੇ ਤੇ ਭਾਵੇਂ ਅੱਗ ਲਾ ਕੇ ਸੜ ਕੇ ਸੁਆਹ ਹੋ ਜਾਣ। ਕਬੀਰ ਸੰਤ ਮੋਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਕਦੇ ਵੀ ਕਿਸੇ ਨਾਮ ਜਪਣ ਵਾਲੇ, ਬੰਦਗੀ ਵਾਲੇ ਗੁਰਮੁਖ ਮਹਾਂਪੁਰਸ਼ ਸੰਤ ਦੇ ਜਾਣ ਪਿੱਛੋਂ ਰੋਣਾ ਨਹੀਂ ਚਾਹੀਦਾ। ਕਿਉਂ? ਕਿਉਂਕਿ ਉਹ ਤੇ ਜੀਵਨ ਦਾ ਲਾਹਾ ਲੈ ਕੇ ਬੰਦਗੀ ਕਰਕੇ ਆਪਣੇ ਘਰ, ਨਿੱਜ ਘਰ, ਆਪਣੇ ਪਰਮੇਸ਼ਰ ਦੇ ਵਿੱਚ ਲੀਨ ਹੋ ਗਏ ਨੇ। ਰੋਵੋ ਸਾਕਤ ਬਾਪੁਰੇ, ਜੋ ਹਾਟੈ ਹਾਟ ਬਿਕਾਏ। ਸਾਕਤ ਕਹਿੰਦੇ ਨੇ ਮਨਮੁਖ, ਬਾਪੁਰੇ ਦਾ ਅਰਥ ਹੈ ਵਿਚਾਰਾ, ਪਰ ਉਹਨਾਂ ਮਨਮੁਖ ਵਿਚਾਰਿਆਂ ਨੂੰ ਜ਼ਰੂਰ ਰੋਣਾ ਚਾਹੀਦਾ ਹੈ ਜਿਨ੍ਹਾਂ ਨੇ ਆ ਕੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕਰੀ, ਧਰਮ ਨਹੀਂ ਕਮਾਇਆ ਤੇ ਮੋਹ ਮਾਇਆ ਦੇ ਵਿੱਚ ਪੈ ਕੇ ਆਪਣੇ ਜੀਵਨ ਨੂੰ ਵਿਅਰਥ ਗਵਾ ਦਿੱਤਾ ਤੇ ਹਾਟੇ ਹਾਟ ਵਿਕਾਏ, ਜਿਹੜੇ ਕਿ ਚੁਰਾਸੀ ਲੱਖ ਜੂਨਾਂ ਦੇ ਵਿੱਚ ਫਿਰ ਭਟਕਦੇ ਨੇ, ਉਹਨਾਂ ਨੂੰ ਰੋਣਾ ਚਾਹੀਦਾ। ਨਾਮ ਜਪਣ ਵਾਲਿਆਂ ਨੂੰ ਕਦੇ ਨਹੀਂ ਰੋਣਾ ਚਾਹੀਦਾ।